ਬੇਨਤੀ ਕਰਦਾ ਹਾਂ ਸੈਂਟਰ ਸਰਕਾਰ ਨੂੰ, ਪ੍ਰਧਾਨ ਮੰਤਰੀ ਨੂੰ ਕਿ ਇੱਕ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ ਜਾਏ, ਕਿਉਂਕਿ ਗੁਰੂ ਘਰ 'ਚ ਵੀ ਉੱਥੇ ਬੜਾ ਪਾਣੀ ਆ ਗਿਆ ਸੀ। ਸਾਰੀ ਕੌਮ ਚਾਹੁੰਦੀ ਸੀ ਕਿ ਆਪ ਸੇਵਾ ਕਰਨੀ, ਪਰ ਮੈਨੂੰ ਇੱਕ ਗੱਲ ਦੀ ਖੁਸ਼ੀ ਹੈ ਕਿ ਜੋ ਪਾਕਿਸਤਾਨ ਦੀ ਸਰਕਾਰ ਹੈ, ਉਹਨਾਂ ਨੇ ਇੱਕ ਪ੍ਰਾਇਓਰਟੀ ਕਰਕੇ, ਮੈਂ ਵੀਡੀਓ ਵੀ ਦੇਖੀਆਂ, ਉਹ ਸਫਾਈ ਉਹਨਾਂ ਨੇ ਪਾਣੀ ਕੱਢ ਕੇ ਤੇ ਸਪੈਸ਼ਲ ਸਫਾਈ ਦਾ ਪ੍ਰੋਗਰਾਮ ਕੀਤਾ ਹੈ। ਪਰ ਫਿਰ ਵੀ ਸੰਗਤ ਆਪ ਜਾ ਕੇ ਉੱਥੇ ਸੇਵਾ ਕਰਨਾ ਚਾਹੁੰਦੀ ਹੈ ਤੇ ਲਾਂਘਾ ਜ਼ਰੂਰ ਖੋਲ੍ਹਣਾ। ਅਰਦਾਸ ਬੇਨਤੀ ਕਰਦੇ ਹਾਂ ਗੁਰੂ ਮਹਾਰਾਜ, ਲੋਕਾਂ ਦੀ ਜਾਨਾਂ ਬਚ ਜਾਣ, ਬੱਚਿਆਂ ਦੀ ਜਾਨਾਂ ਬਚ ਜਾਣ, ਜਾਨਵਰਾਂ ਦੀ ਜਾਨਾਂ ਬਚ ਜਾਣ ਤੇ ਕਿਵੇਂ ਨਾ ਕਿਵੇਂ ਜੇ ਬਾਰਿਸ਼ ਰੁਕ ਜਾਂਦੀ ਹੈ ਤੇ ਆਹ ਨੁਕਸਾਨ ਹੋਣ ਜਿਹੜਾ ਹੈਗਾ ਉਹ ਘਟ ਸਕਦਾ ਹੈ। ਸੋ ਅੱਜ ਤਾਂ ਅਰਦਾਸ ਬੇਨਤੀ ਕਰਨ ਵਾਸਤੇ ਕਰਤਾਰਪੁਰ ਸਾਹਿਬ ਕੋਰੀਡੋਰ ਸਾਹਮਣੇ ਗੁਰੂ ਘਰ ਹੈ, ਉੱਥੇ ਅਰਦਾਸ ਬੇਨਤੀ ਕਰਨ ਵਾਸਤੇ ਆਏ ਹਾਂ।
ਬਾਦਲ ਸਾਹਿਬ, ਤੁਹਾਡੀ ਸਰਕਾਰ ਆਉਂਦੀ ਹੈ, ਤੁਹਾਡੀ ਸਰਕਾਰ ਆਉਂਦੀ ਹੈ ਤੇ ਇਹ ਧੁੱਸੀ ਬੰਨ੍ਹ ਨੇ ਜਿਹੜੇ ਲਗਾਤਾਰ ਟੁੱਟ ਜਾਂਦੇ ਨੇ, ਅਗਰ ਤੁਹਾਡੀ ਸਰਕਾਰ ਭਵਿੱਖ ਵਿੱਚ ਆਉਂਦੀ ਹੈ ਤੇ ਕੀ ਤੁਸੀਂ
ਦੇਖ, ਇਹਦਾ ਇੱਕੋ ਹੀ ਇਲਾਜ ਹੈ, ਪੱਕੇ ਕੰਕਰੀਟ ਦੇ ਆਪਾਂ ਨੂੰ ਪੂਰੀ ਬੰਨ੍ਹ ਬਣਾਉਣੇ ਪੈਣੇ ਆ। ਆਹ ਕੱਚੇ ਬੰਨ੍ਹ ਹਰ ਸਾਲ ਟੁੱਟ ਜਾਂਦੇ ਆ, ਪਰ ਐਤਕੀਂ ਜਿਹੜਾ ਨੁਕਸਾਨ ਜਿਹੜਾ ਵੱਡਾ ਹੋਇਆ ਹੈ, ਉਹ ਨਲਾਇਕੀ ਕਰਕੇ ਹੋਇਆ ਹੈ। ਜੇ ਮਾਧੋਪੁਰ ਦਾ ਡੈਮ ਹੈ, ਪਿਛਲੇ 3-4 ਮਹੀਨਿਆਂ ਤੋਂ ਅਫਸਰ ਲਿਖ ਕੇ ਦੇ ਕੇ ਸਰਕਾਰ ਨੂੰ ਕਿ ਕਮਜ਼ੋਰ ਹੋਇਆ ਹੈ, ਇਹਦਾ ਸਾਨੂੰ ਪੈਸੇ ਦਿਓ ਤਗੜੇ ਕਰਨ ਵਾਸਤੇ, ਇਹਨੂੰ ਸਟਰੈਂਥਨ ਕਰਨ ਵਾਸਤੇ। ਸਰਕਾਰ ਨੇ ਪੈਸੇ ਨਹੀਂ ਭੇਜੇ ਤੇ ਦੇਖੋ ਅੱਜ ਸਾਰਾ ਡੈਮ ਟੁੱਟ ਗਿਆ ਤੇ ਸਾਰਾ ਪਾਣੀ ਇੱਥੇ ਆ ਗਿਆ। ਉਵੇਂ ਹੀ ਜਿੰਨੇ ਸੇਮ ਨਾਲੇ ਹੈ, ਜਿੰਨੇ ਦਰਿਆ ਹੈ, ਇਹਨਾਂ ਦੀ ਹਰ ਸਾਲ ਵੱਡੇ ਬਾਦਲ ਸਾਹਿਬ ਜਦੋਂ ਹੁੰਦੇ ਸੀ, ਸਫਾਈ ਕਰਾਉਂਦੇ ਹੁੰਦੇ ਸੀ 4 ਮਹੀਨੇ ਬਰਸਾਤਾਂ ਤੋਂ ਪਹਿਲੇ, ਤੇ ਜਿੰਨੇ ਬੰਨ੍ਹ ਕਮਜ਼ੋਰ ਸਾਰੇ ਪੱਕੇ ਕਰ ਦਿੰਦੇ ਸੀ। ਪਰ ਇਹਨਾਂ ਨੇ ਪਿਛਲੇ 4 ਸਾਲਾਂ 'ਚ 1 ਰੁਪਈਆ ਨਹੀਂ ਖਰਚਿਆ ਬੰਨ੍ਹਾਂ ਨੂੰ ਪੱਕੇ ਕਰਨ ਵਾਸਤੇ ਤੇ ਸਫਾਈ ਕਰਨ ਵਾਸਤੇ, ਜਿਹਦੇ ਕਰਕੇ ਅੱਜ ਦੇਖ ਲਓ ਕਿੱਡਾ ਵੱਡਾ ਨੁਕਸਾਨ ਹੋਇਆ। ਐਕਚੁਅਲੀ ਕੀ ਹੈ, ਮੈਂ ਰਾਹ ਚ ਆਉਂਦੇ ਆਉਂਦੇ ਮੈਨੂੰ ਟੈਲੀਫੋਨ ਬਹੁਤ ਆਏ ਹੈ, ਪਿੰਡਾਂ ਵਿੱਚ ਬਹੁਤ ਪਸ਼ੂ ਮਰ ਗਏ ਆ ਉੱਥੇ, ਲੋਕਾਂ ਪਸ਼ੂਆਂ ਤੋਂ ਬਿਮਾਰੀ ਹੋਰ ਅੱਗੇ ਫੈਲ ਰਹੀ ਹੈ ਲੋਕਾਂ ਦੇ ਵਿੱਚ, ਤੇ ਕੋਈ ਸੁਵਿਧਾ ਨਹੀਂ ਹੈ। ਤਾਂ ਹੀ ਮੈਂ ਕਹਿ ਰਿਹਾ ਸੀ ਕਿ ਆਰਮੀ ਬੁਲਾਈ ਜਾਏ, ਜਿਹੜਾ ਮੁੱਖ ਮੰਤਰੀ ਕਰ ਨਹੀਂ ਰਿਹਾ। ਆਰਮੀ ਕੋਲੇ ਸਾਧਨ ਹੈ, ਪਿੰਡਾਂ ਜਾ ਕੇ ਉਹਨਾਂ ਕੋਲ ਕਿਸ਼ਤੀਆਂ ਵੀ ਹੈ, ਬੇੜੇ ਵੀ ਹੈ, ਮੋਟਰ ਬੋਟਸ ਵੀ ਹੈ, ਜਿਨ੍ਹਾਂ ਲੋਕਾਂ ਨੂੰ ਆਪਾਂ ਕੱਢ ਸਕੀਏ ਤੇ ਉਹਨਾਂ ਨੂੰ ਇਹ ਕੁਝ ਚੀਜ਼ਾਂ ਪਹੁੰਚਾ ਸਕੀਏ। ਅੱਜ ਦੇਖ ਲਓ, 15 ਦਿਨ ਹੋ ਗਏ, ਸਰਕਾਰ ਕੁਝ ਨਹੀਂ ਕਰ ਰਹੀ, ਐਡਮਿਨਿਸਟ੍ਰੇਸ਼ਨ ਚੁੱਪ ਬੈਠੀ ਹੈ। ਆਹ ਜਿਹੜਾ ਜਿੰਨਾ ਵੀ ਲੋਕ ਅੱਜ ਆਪਣੇ ਕੋਲੋਂ ਕਰ ਰਹੇ ਹੈ।